ਸਾਰੀ ਫੈਮਿਲੀ ਬਣਾ ਲਿਆ ਸੀਗਾ, ਤੇ ਉਹ ਬੈਠੇ ਹੋਏ ਆ ਤੇ ਆਪਾਂ ਚਾਹ ਬਣਾ ਰਹੇ ਆ। ਤੇ ਆਪਾਂ ਦੀਪ ਲਈ ਚਾਹ ਕਰ ਲਈ ਸੀ ਰੈਡੀ ਤੇ ਹੁਣ ਆਪਾਂ ਦੀਪ ਨੂੰ ਫੜਾਉਣ ਚੱਲੇ ਆ।
ਲਓ ਜੀ, ਤੁਸੀਂ ਦੇਖ ਹੀ ਲਿੱਤਾ ਹੋਣਾ ਆਪਾਂ ਅੱਜ ਵੀਡੀਓ ਕਿਹਦੇ ਲਈ ਬਣਾ ਰਹੇ ਹਾਂ, ਕਾਲੋ ਲਈ। ਕਾਲੋ ਅੱਜ ਕੀ ਕਰਦੀ ਆ, ਦੇਖਦੇ ਹਾਂ ਅੱਜ ਪੂਰੀ ਵੀਡੀਓ ਐਂਡ ਤੱਕ ਬਣੇ ਰਹਿਓ। ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਆਪਾਂ ਚਾਹ ਬਣਾ ਲਈ ਆ। ਹਾਂਜੀ। ਲਓ ਜੀ ਚਾਹ।
ਕੀ ਹਾਲ ਚਾਲ ਸਾਰਿਆਂ ਦਾ?
ਲਓ ਜੀ, ਅੱਜ ਕਾਲੋ ਨੇ ਚਾਹ ਬਣਾਈ ਆ। ਕਹਿੰਦੇ ਚਾਹ ਪਤਾ ਨਹੀਂ ਕਿਹਦੇ ਵਾਸਤੇ ਬਣਾਈ ਆ, ਕਿਹਦੇ ਵਾਸਤੇ ਲੈ ਕੇ ਆਈ ਆ। ਦੇਖਦੇ ਆ ਮੂਹਰੇ ਕਿਹਦੇ ਵਾਸਤੇ ਚਾਹ ਬਣਾਈ ਆ ਇਹਨੇ, ਕਿਉਂ ਬਣਾਈ ਆ।
ਤੇ ਬਾਕੀ ਦੇਖੋ ਟੇਸਟ ਕਿੱਦਾਂ ਲੱਗੂਗਾ, ਮੈਂ ਪਹਿਲੀ ਵਾਰ ਬਣਾਈ ਆ।
ਪੀ ਕੇ ਚੈੱਕ ਕਰਦੇ ਆ। ਆਜੋ ਗਾਇਸ, ਫਿਰ ਆਪਾਂ ਪੀ ਕੇ ਦੱਸਦੇ ਆ ਕਿੱਦਾਂ ਲੱਗੀ ਆਪਾਂ ਨੂੰ ਚਾਹ। ਮੈਨੂੰ ਲੱਗਦਾ ਸਵਾਦ ਹੋਊਗੀ ਜਿੱਦਾਂ ਇਹਨਾਂ ਨੇ ਬਣਾਈ ਆ।
ਹਾਏ ਰਾਮ, ਘਰ ਵਾਲੇ ਲਈ ਚਾਹ ਬਣਾ ਕੇ ਲਈ ਆ। ਘਰ ਵਾਲਾ ਵੀ ਕਾਹਦਾ, ਹਜੇ ਕਿਹੜਾ ਵਿਆਹ ਹੋ ਗਿਆ ਇਹਨਾਂ ਦਾ, ਬੇੜਾ ਹੀ ਗਰਕ ਕਰਿਆ ਪਿਆ। ਕੀ ਸਿੱਖਿਆ ਦਿੰਦੇ ਹੋ ਤੁਸੀਂ ਵੀਡੀਓ 'ਚ, ਜਿਹੜੇ ਦੇਖਦੇ ਨੇਗੇ ਵੀ ਅਸੀਂ ਵਿਆਹ ਤੋਂ ਪਹਿਲਾਂ ਇਕੱਠੇ ਰਹਿੰਦੇ ਹਾਂ, ਇੱਦਾਂ ਅਸੀਂ ਚਾਹ ਪਾਣੀ ਇਕੱਠੇ ਪੀਂਦੇ ਹਾਂ। ਕੀ ਸਮਝਾਉਂਦੇ ਹੋ ਤੁਸੀਂ ਦੁਨੀਆ ਨੂੰ?
ਇਹਨਾਂ ਨੇ ਸ਼ੀਸ਼ਾ ਸਾਫ਼ ਹੀ ਨਹੀਂ ਕੀਤਾ। ਹੁਣ ਇਹਨਾਂ ਨੂੰ ਕਹੋ ਤੁਸੀਂ ਸ਼ੀਸ਼ਾ ਸਾਫ਼ ਕਰੋ। ਹੁਣ ਪਹਿਲਾਂ ਸ਼ੀਸ਼ਾ ਸਾਫ਼ ਕਰੀ ਜਾਂਦੇ ਆ, ਦੇਖੋ ਫਿਰ ਚਮਕਾ ਦਿਓ।
ਬੱਲਾ ਬੱਲਾ, ਕਿੱਡਾ ਬੜਾ ਕੰਮ ਕਰਦੀ ਆ, ਸੀਸਾ ਸਾਫ਼ ਕਰਦੀ ਆ। ਉਹ ਲੋਕੋ ਦੇਖ ਲਓ, ਲੈ ਸੀਸਾ ਸਾਫ਼ ਕਰਦੀ ਆ, ਕਿੱਡਾ ਬੜਾ ਕੰਮ ਕਰਦੀ ਆ। ਅੱਜ ਤੱਕ ਕਿਤੇ ਐਡਾ ਕੰਮ ਕੀਤਾ ਕਿਸੇ ਨੇ? ਸੀਸਾ ਸਾਫ਼ ਕਰਦੀ ਆ। ਹੋਰ ਇਹਨੂੰ ਆਉਂਦਾ ਕੀ ਆ? ਇਹਨੂੰ ਇਹੀ ਕੁਛ ਕਰਨਾ ਆਉਂਦਾ ਏ, ਜਾਂ ਫੋਨ ਇੱਧਰ ਨੂੰ ਚੱਕ ਲੂ, ਇੱਧਰ ਨੂੰ ਕਰਕੇ ਵੀਡੀਓ ਬਣਾ ਲੂਗੀ।
ਜਾਂ ਪੁੱਛੋ ਫਿਰ ਆਪਣੇ ਤੋਂ ਗੱਲਾਂ ਤੇ ਆਪਾਂ ਕਰਾਂਗੇ ਤੁਹਾਡਾ ਰਿਪਲਾਈ। ਤੇ ਰੁਕ ਜਾਓ 10 ਕੁ ਮਿੰਟ, ਫਿਰ ਆਪਾਂ ਆਉਂਦੇ ਹਾਂ ਲਾਈਵ।
ਆਹ ਦੇਖ ਲਓ ਬਲੌਗ ਇਹਨਾਂ ਦੇ ਕਿੱਦਾਂ ਦੇ ਨੇ। ਉਹ ਸੀਸਾ ਸਾਫ਼ ਕਰੀ ਜਾਂਦੀ ਆ, ਆਪ ਵਾਲਾਂ ਨੂੰ ਉਹ ਕਰੀ ਜਾਂਦਾ ਸੈੱਟ। ਇਹ ਇੱਦਾਂ ਦੇ ਬਲੌਗ ਹੁੰਦੇ ਨੇ? ਕੋਈ ਚੰਗਾ ਕੰਮ ਕਰਕੇ ਦਿਖਾ ਦਿਓ ਦੁਨੀਆ ਨੂੰ, ਸਿੱਖਿਆ ਮਿਲੇ ਜਿਹਤੋਂ ਦੁਨੀਆ ਨੂੰ ਸਿੱਖੇ ਕੁਛ। ਇੱਦਾਂ ਦੇ ਵੀਡੀਓ ਹੁੰਦੇ ਨੇ ਜਿੱਦਾਂ ਤੁਸੀਂ ਬਣਾਉਂਦੇ ਹੋ?
ਚੱਲ, ਸਾਡੀ ਫੈਮਿਲੀ ਹੋ ਗਈ ਰੈਡੀ। ਹਾਂਜੀ, ਰੈਡੀ ਹਾਂ, ਚੱਲੀਏ।
ਲਓ ਜੀ, ਕਾਲੋ ਹੋਣੀ ਤਾਂ ਤਿਆਰ ਵਿਆਰ ਹੋ ਗਏ, ਪਤਾ ਨਹੀਂ ਕਿੱਥੇ ਚੱਲੇ ਨੇ, ਕਿੱਥੇ ਵਿਆਹ ਵਿਊਹ 'ਤੇ ਜਾਂਦੇ ਨੇ। ਦੇਖਦੇ ਹਾਂ ਕਿੱਥੇ ਜਾਂਦੇ ਨੇ ਤਿਆਰ ਸ਼ਿਆਰ ਹੋ ਕੇ। ਰੈਡੀ ਹੋ ਗਏ, ਅਸੀਂ ਰੈਡੀ ਹੋ ਗਏ। ਸਾਰੀ ਵੀਡੀਓ 'ਚ ਇਹਦੀ ਇਹੀ ਉਹਦੇ 'ਤੇ ਫਸੀ ਰਹਿੰਦੀ ਆ ਟੰਗ। ਰੈਡੀ ਹੋ ਗਏ ਅਸੀਂ, ਤਿਆਰ ਹੋ ਗਏ, ਅਸੀਂ ਚੱਲੇ।
ਕੀ ਕਹਿੰਦਾ ਹੁੰਦਾ?
ਬੁਕੇ।
ਚਲੋ ਜੀ, ਆ ਜਾਓ।
ਲਓ ਜੀ, ਤਿਆਰ ਹੋ ਕੇ ਦੇਖ ਲਓ ਤੁਸੀਂ ਖੁਦ ਹੀ ਕਿੱਥੇ ਆਏ ਸੀਗੇ। ਛੱਤ 'ਤੇ ਚੜ੍ਹੀ ਹੋਈ ਆ, ਗੁਲਦਸਤਾ ਲਿੱਤਾ ਹੋਇਆ ਏ। ਮੈਨੂੰ ਲੱਗਦਾ ਘਰ ਵਾਲੇ ਨੇ ਦਿੱਤਾ ਹੋਣਾ ਨਵਾਂ ਨਵਾਂ ਉਹ ਆ। ਦੇਖਦੇ ਹਾਂ ਅੱਗੇ ਕੀ ਹੁੰਦਾ।
ਵਿਊ ਚੈੱਕ ਕਰੋ ਮਿੱਤਰੋ, ਬਹੁਤ ਘੈਂਟ ਵਿਊ ਆ, ਆਪਾਂ ਬਣਾਉਣੀ ਸੀ ਇੱਕ ਅੱਧੀ ਵੀਡੀਓ ਤੇ ਆਪਾਂ ਬਣਾ ਲਈਏ ਤੇ।
ਉਹ ਦੇਖ ਲਓ ਦੋਸਤੋ ਵਿਊ, ਇਹੋ ਜਿਹਾ ਵਿਊ ਕਿਤੇ ਅਸੀਂ ਦੇਖਿਆ? ਓਏ ਇਹੋ ਜਿਹਾ ਤਾਂ ਅਸੀਂ ਰੋਜ਼ ਦੇਖਦੇ ਹਾਂ ਪਿੰਡਾਂ ਵਿੱਚ ਸਵੇਰੇ ਕੋਠੇ ਚੜ੍ਹ ਕੇ। ਉਹ ਮਹਾਂ ਪਤਾ ਨਹੀਂ ਕਿੱਥੇ ਦਾ ਵਿਊ ਦਿਖਾਉਂਦਾ ਏ, ਕਿਤੇ ਕਸ਼ਮੀਰ ਤਾਂ ਨਹੀਂ ਜਾ ਹੋਇਆ ਵੀ ਉੱਥੇ ਦਾ ਵਿਊ ਦਿਖਾਉਂਦਾ ਏ। ਵਿਊ ਦੇਖ ਲਓ, ਲੈ ਸੁਣ ਲਓ ਇਹਨਾਂ ਦੀਆਂ ਗੱਲਾਂ।
ਬਾਕੀ ਸਾਡੇ ਬਲੌਗ ਨਾਲ ਬਣੇ ਰਹੋ ਤੇ ਆਪਾਂ ਅੱਜ
ਖਾਵਾਂਗੇ ਕੁਝ ਸਪੈਸ਼ਲ।
ਸਪੈਸ਼ਲ ਚੀਜ਼ ਤਿਆਰ ਕੀਤੀ ਹੈ ਜੋ ਦਿਖਾਵਾਂਗੇ ਤੁਹਾਨੂੰ।
ਲਓ ਜੀ, ਕਹਿੰਦੇ ਅਸੀਂ ਕੋਈ ਸਪੈਸ਼ਲ ਚੀਜ਼ ਤਿਆਰ ਕਰੀ ਆ, ਐਂਡ ਤੱਕ ਤੁਸੀਂ ਬਣੇ ਰਹਿਓ। ਐਂਡ ਤੱਕ ਜੇ ਨਹੀਂ ਕਹਾਂਗੇ ਤੇ ਫਿਰ ਲੋਕਾਂ ਨੇ ਵੀਡੀਓ ਨਹੀਂ ਦੇਖਣੀ। ਮੈਨੂੰ ਤਾਂ ਐਂ ਨਹੀਂ ਸਮਝ 'ਚ ਆਉਂਦਾ ਵੀ ਲੋਕ ਪਸੰਦ ਕਿਉਂ ਕਰਦੇ ਨੇ ਇਹਨਾਂ ਨੂੰ, ਇੱਦਾਂ ਦੀਆਂ ਵੀਡੀਓ ਇਹਨਾਂ ਦੀਆਂ ਲਾਈਕ ਸ਼ੇਅਰ ਕਰਦੇ ਨੇ, ਇਹਨਾਂ ਚੰਗੀਆਂ ਸਿੱਖਿਆ ਨਹੀਂ ਦਿੰਦੇ।
ਚੈੱਕ ਕਰੋ ਮਿੱਤਰੋ ਬਠਿੰਡੇ ਦਾ ਵਿਊ ਇੱਥੋਂ।
ਕਰਾਂਗੇ ਪ੍ਰੈਂਕ ਸਾਰੇ, ਦੇਖਦੇ ਰਹੋ ਬਸ।
ਉਹ ਭਰਾਵਾ, ਦੇਖ ਲਿਆ ਤੇਰਾ ਵਿਊ ਕਿਹੋ ਜਿਹਾ ਏ, ਤੂੰ ਛੱਡ ਵੀ ਦੇ ਖਹਿੜਾ। 100 ਵਾਰ ਤਾਂ ਤੈਂ ਇਹ ਸ਼ਬਦ ਬੋਲਤਾ, ਵਿਊ ਦੇਖੋ ਸਾਡਾ ਕਿੰਨਾ ਸੋਹਣਾ ਏ। ਉਹ ਕਹਿੰਦੀ ਸਪੈਸ਼ਲ ਚੀਜ਼ ਤਿਆਰ ਕਰਦੇ ਆ, ਪਤਾ ਨਹੀਂ ਇਹੋ ਜਿਹੀ ਸਪੈਸ਼ਲ ਕਿਹੜੀ ਚੀਜ਼ ਤਿਆਰ ਹੁੰਦੀ ਆ। ਵੀਡੀਓ ਬਣਾਉਂਦੀ ਆ ਖੜ੍ਹ ਕੇ, ਸਪੈਸ਼ਲ ਚੀਜ਼ ਮੈਨੂੰ ਲੱਗਦਾ ਆਪਦੇ ਆਪ ਹੀ ਤਿਆਰ ਹੋ ਜੂ। ਦੇਖਦੇ ਆ ਸਪੈਸ਼ਲ ਚੀਜ਼ ਇਹਦੀ ਕਿਹੜੀ ਆ।
ਚੈੱਕ ਕਰਾਂਗੇ ਫਟ ਕਰਦੇ।
ਇਹ ਤੂੰ ਮੇਰੇ ਨਾਲ ਨਾ।
ਇਹ ਸਮਝ ਦੀ ਸਾਡੇ ਕੋਲ ਬੈਠੀ ਸਾਡੇ ਨਾਲ।
ਨਾਲ ਤੇਰੇ ਹੁਣ ਕੋਈ ਵੀ ਨਹੀਂ ਇਸ ਟਾਈਮ, ਨਾਲ ਤੇਰੇ ਕੋਈ ਵੀ ਨਹੀਂ।
ਹੈ ਕੌਣ?
ਲੈ ਫੜ ਲਾ ਪੂੰਛ ਉਹਨਾਂ ਦੀ, ਕਹਿੰਦਾ ਅਸੀਂ ਨਹੀਂ ਤੇਰੇ ਨਾਲ ਹੈਗੇ, ਕਰ ਲਾ ਗੱਲਾਂ। ਬਣਾਉਂਦੀ ਐ ਸਪੈਸ਼ਲ ਚੀਜ਼। ਆਹ ਮਸਟੰਡੇ ਜਿਹੇ ਨੇ ਦੋ ਵੀ ਤੁਸੀਂ ਕੰਮ ਕਰ ਲਓ, ਹੈਂ, ਤੀਵੀਆਂ ਪਿੱਛੇ ਲੱਗੇ ਹੋਏ ਹੋ, ਤੁਹਾਨੂੰ ਕੋਈ ਕੰਮ ਧੰਦਾ ਨਹੀਂ ਆਉਂਦਾ ਹੈਗਾ ਅਤੇ ਇਹਨਾਂ ਦੇ ਵੀਡੀਓ ਵਿੱਚ ਫਿਰੀ ਜਾਂਦੇ ਹੋ।
2 ਚਮਚ। ਦੇਖਿਓ, ਐਂ ਕਾਹਤੋਂ ਕਰਦੇ ਮੇਰੇ ਹਸਬੈਂਡ ਨਾਲ?
ਲਓ ਜੀ, ਪਹਿਲਾਂ ਦੀ ਤਾਂ ਇਹਨਾਂ ਦੀ ਸਪੈਸ਼ਲ ਚੀਜ਼ ਦੇਖ ਲਓ ਕਿਹੜੀ ਆ, ਮੈਗੀ ਕਿੰਨੀ ਕੁ ਸਪੈਸ਼ਲ ਆ। ਅਤੇ ਨੰਬਰ 2 ਕਹਿੰਦੀ ਹਾਏ ਹਾਏ ਮੇਰੇ ਘਰ ਵਾਲੇ ਨਾਲ ਇੱਦਾਂ ਕਿਉਂ ਕਰਦੇ। ਇਹ ਭਿੰਡੀਏ ਜੀ, ਇਹ ਕਰ ਤੇਰਾ ਘਰ ਵਾਲਾ ਹੋ ਗਿਆ, ਹਜੇ ਵਿਆਹ ਨਹੀਂ ਹੋਇਆ, ਤੇਰਾ ਵਾਸਤਾ ਨਹੀਂ। ਮੈਨੂੰ ਤਾਂ ਸ਼ਰਮ ਆਉਂਦੀ ਆ ਜਦ ਇਹੋ ਜਿਹੀਆਂ ਗੱਲਾਂ ਕਹਿੰਦੀਆਂ, ਇਹਦੇ ਟੱਬਰ ਦੇ ਕੀ ਸੋਚਦੇ ਨੇ ਇਹਦੇ ਬਾਰੇ, ਇਹਨੂੰ ਕੋਈ ਚੰਗੀ ਸਿੱਖਿਆ ਨਹੀਂ ਦਿੰਦੇ ਹੈਗੇ, ਤੂੰ ਇੱਦਾਂ ਹੈ ਨਾ ਫਿਰਦੀ ਆ ਉਹਦੇ ਨਾਲ।
ਤੇ ਮਹਾਰਾਜ ਜੀ ਲੋ ਗਾਇਸ, ਆਪਣੀ ਮੈਗੀ ਹੋ ਗਈ ਰੈਡੀ।
ਮੇਰੀ ਦੇਖ ਬਈ।
ਹੁਣ ਆਪਾਂ ਟੇਸਟ ਕਰਾਂਗੇ। ਆਪਾਂ ਬਾਈਟ ਖਾਣ ਲੱਗੇ ਹਾਂ, ਖਾ ਲਓ, ਆ ਲਓ।
ਕਿਉਂ ਡਰਦੇ ਹੋ? ਕੁਛ ਨਹੀਂ ਹੋਇਆ। ਓ ਪ੍ਰੈਂਕ ਹੋ ਗਿਆ, ਨੂਣ ਵੱਧ ਪਾ।
ਲੈ ਦੇਖ ਲਓ ਇਹਨਾਂ ਦੀਆਂ ਗੱਲਾਂ, ਫਰੈਂਕ ਹੋ ਗਿਆ, ਬਣਾ ਲਈ ਮੈਗੀ ਇਹਨਾਂ ਨੇ। ਇਹ ਕਿੱਦਾਂ ਦੇ ਬਲੌਗ ਪਾਉਂਦੇ ਨੇ, ਇਹ ਕੀ ਕਰਦੇ ਨੇ, ਮੈਨੂੰ ਤਾਂ ਉਹ ਸਮਝ ਨਹੀਂ ਆਉਂਦਾ ਹੈਗਾ। ਲੈ ਦੱਸ, ਉਹਨੂੰ ਨੂਣ ਪਾਤਾ, ਵਿਆਹ ਤੋਂ ਪਹਿਲਾਂ ਹੀ ਫਰੈਂਕ ਹੋਈ ਜਾਂਦੇ ਨੇ। ਇੱਥੇ ਤਾਂ ਆਵਾ ਹੀ ਉੱਤਿਆ ਪਿਆ ਏ, ਸਮਝ ਤੋਂ ਹੀ ਬਾਹਰ ਹੋਈ ਪਈ ਆ ਕਹਾਣੀ ਵੀ ਇਹ ਕੀ ਚੱਲ ਰਿਹਾ ਨਾ ਜ਼ਿੰਦਗੀ 'ਚ।
ਜ਼ਿਆਦਾ ਨਿਕਲਦਾ।
ਹਾ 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 ਹਾ, ਕਿੱਡਾ ਬੜਾ ਫਰੈਂਕ ਕਰਿਆ, ਬਾਹਲੀ ਹੋਈ ਹਾਸੀ ਆ ਗਈ। ਕਾਲੋ ਦੇ ਤਾਂ ਐਂ ਲੱਗਦਾ ਜਿਵੇਂ ਬਾਂਹ 'ਤੇ ਕੁਛ ਰੋੜੇ ਟੰਗੇ ਹੁੰਦੇ ਨੇ, ਜਿਵੇਂ ਬਹੁਤ ਹੀ ਮੁਸ਼ਕਲ ਨਾਲ ਵਿਚਾਰੀ ਖੜ੍ਹੀ ਹੁੰਦੀ ਆ। ਪਤਾ ਨਹੀਂ ਹੁਣ ਕਿਹਦੇ ਘਰੇ ਆ ਕੇ ਵੜ ਗਏ, ਮੈਨੂੰ ਤਾਂ ਸਮਝ 'ਚ ਨਹੀਂ ਆਉਂਦੀ। ਇਹਨਾਂ ਨੂੰ ਕੋਈ ਕੰਮ ਧੰਦਾ ਹੈ ਉਹ ਹੀ ਨਹੀਂ ਗਾ, ਹੈ ਨਾ? ਐਂ ਫਿਰੀ ਜਾਂਦੇ ਨੇ, ਗਲੀਆਂ ਦਿਖਾਈ ਜਾਂਦੇ ਨੇ, ਕੋਠਾ ਦਿਖਾਈ ਜਾਂਦੇ ਨੇ, ਕੋਠੇ ਦੇ ਵਿਊ ਦਿਖਾਈ ਜਾਂਦੇ ਨੇ ਲੋਕਾਂ ਦੇ ਘਰਾਂ ਨੂੰ। ਕੋਈ ਚੱਜ ਦੀ ਵੀਡੀਓ ਪਾਉਣੀ ਹੈ ਨਹੀਂ ਗੀ। ਮੈਨੂੰ ਤਾਂ ਵੀ ਕਿੱਦਾਂ ਦੀਆਂ ਇਹ ਵੀਡੀਓ ਪਾਉਂਦੇ, ਮੈਨੂੰ ਤਾਂ ਸਮਝ ਤੋਂ ਬਾਹਰ ਹੋਇਆ ਪਈ ਆ। ਅਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ।